ਛਾਂਟ ਕੇ ਕਬੂਤਰ ਆਪਾਂ ਇੱਧਰ ਛੱਡਤੇ ਜੀ ਜੋੜੀਆਂ ਲਵਾਉਣ ਵਾਸਤੇ ਜੀ। ਠੀਕ ਹੈ ਚੋਬਰੋ, ਕਰੋ ਸ਼ੌਂਕ ਕਬੂਤਰਾਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਉਮੀਦ ਕਰਦਾ ਠੀਕ ਠਾਕ ਹੋਵੋਗੇ ਤੇ ਸਾਰੇ ਬਾਈਆਂ ਦੇ ਕਬੂਤਰ ਕਬਾਤਰ ਹੋਣਗੇ ਘੈਂਟ। ਆਜੋ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆਂ ਜੀ। ਫਿਲਹਾਲ ਕਬੂਤਰਾਂ ਨੂੰ ਪਾਉਣੇ ਦਾਣੇ ਦੂਣੇ, ਬਾਹਰ ਛੱਡਦੇ ਆਂ ਖੁੱਲੇ। ਸਾਰਿਆਂ ਤੋਂ ਪਹਿਲਾਂ ਮੰਜੀ ਪਿੱਛੇ ਨੂੰ ਕਰ ਲਈਏ। ਠੀਕ ਆ ਚੋਬਰੋ, ਤੇ ਮੈਂ ਅੱਜ ਇੱਕ ਨਵੀਂ ਗੱਲ ਸੋਚੀ ਆ ਤੁਹਾਨੂੰ। ਇੱਕ ਮਿੰਟ, ਕਬੂਤਰ ਖੁੱਲੇ ਛੱਡਦਾ, ਫਿਰ ਦੱਸਦਾ, ਗੇਟ ਖੋਲਦਾ ਕਬੂਤਰਾਂ ਦਾ। ਠੀਕ ਹੈ ਚੋਬਰੋ, ਇੱਕ ਮਿੰਟ ਜੀ, ਕਿਉਂਕਿ ਇੱਕ ਮਿੰਟ, ਇੱਕ ਮਿੰਟ ਉਸਤਾਦ। ਆਪਣੇ ਨਾ ਯਾਰ ਪਸ਼ੂਆਂ ਵਾਲਾ ਕਮਰਾ ਤੁਹਾਨੂੰ ਪਤਾ ਨਾਲ ਆ, ਜਮਾਂ ਜਸਟ ਖੁੱਡੇ ਦੇ ਬੈਕ ਸਾਈਡ ਤੇ। ਇੱਥੇ ਨਾ ਯਾਰ ਸੱਪ ਵੜ ਗਿਆ ਸੀ ਕੱਲ। ਠੀਕ ਹੈ ਚੋਬਰੋ, ਬੜੀ ਕੋਸ਼ਿਸ਼ ਕੀਤੀ ਬਾਹਰ ਕੱਢਣ ਦੀ। ਉਹ ਦੇਖੋ ਯਾਰ, ਉੱਥੇ ਅੱਗ ਉੱਗ ਵੀ ਲਾਈ ਰਾਤ, ਤੇ ਮੈਂ ਵਲੌਗ ਨਹੀਂ ਬਣਾ ਸਕਿਆ ਕਿਉਂਕਿ ਉਦੋਂ ਸਾਰੇ ਫੈਮਿਲੀ ਕੋਲ ਸੀ, ਤਾਂ ਕਰਕੇ। ਤੇ ਸੱਪ ਯਾਰ ਉੱਥੇ ਹੀ ਆ ਕਮਰੇ 'ਚ ਆ ਜਾਂ ਖੇਤ 'ਚ ਵੜ ਗਿਆ ਪਰਾਂ, ਕੋਈ ਪਤਾ ਨਹੀਂ। ਤੇ ਖੁੱਡੇ 'ਚ ਨਹੀਂ ਵੜਦਾ ਕਿਉਂਕਿ ਖੁੱਡੇ 'ਚ ਗਰਮੈਸ਼ ਬਾਹਲੀ ਹੈ ਤੇ ਉਹ ਠੰਡੀ ਥਾਂ ਤੇ ਰਹਿੰਦਾ। ਤੁਹਾਨੂੰ ਪਤਾ ਸਾਉਣ ਦਾ ਮਹੀਨਾ, ਹੁਣ ਸੱਪਾਂ ਸੁੱਪਾਂ ਨਿਕਲਣ ਦਾ ਟਾਈਮ ਹੈ। ਤੇ ਬਾਕੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਮੈਂ ਨਵੀਂ ਗੱਲ ਕੀ ਸੋਚੀ ਆ, ਉਹ ਬਲੌਗ ਦੇ ਵਿੱਚ ਗਾਂਹ ਦੱਸਾਂਗੇ। ਪਹਿਲਾਂ ਹੁਣ ਦਾਣੇ ਦੂਣੇ ਪਾ ਦਈਏ ਕਬੂਤਰਾਂ ਨੂੰ ਜੀ। ਕਬੂਤਰ ਤਾਂ ਆ ਗਏ ਆਪਣੇ ਬਾਹਰ ਤੇ ਦਾਣੇ ਵੀ ਮੈਂ ਲੈ ਆਂਦੇ ਤੇ ਪਾਣੀ ਪਾਉਣ ਵਾਲਾ ਰਹਿ ਗਿਆ ਵਿਚਾਰਿਆਂ ਨੂੰ, ਉਹ ਵੀ ਪਾ ਦਿੰਨੇ ਆ। ਠੀਕ ਆ ਚੋਬਰੋ, ਦਾਣੇ ਕਰਾਂ ਖਿਲਾਰ ਦਈਏ, ਹੁਣ ਧਰ ਦਈਏ ਪਾਣੀ। ਠੀਕ ਆ ਚੋਬਰੋ, ਕਬੂਤਰਾਂ ਨੂੰ ਬਾਹਰਲੀ ਟੂਟੀ ਤੋਂ ਪਾਣੀ ਭਰਨ ਆ ਗਏ ਤਾਂ ਬੰਦ ਕੀਤੀ ਵੀ ਯਾਰ, ਟੁੱਟ ਗਈ ਸੀ। ਹੁਣ ਚੱਲਦੇ ਆਂ ਜੀ ਅੰਦਰ, ਸਿੰਕ ਚੋਂ ਭਰ ਲੈਂਦੇ ਆ, ਇੱਥੇ ਕਿਸ਼ਤਾਂ ਨਾਲ ਹੀ ਭਰੀਚਣਾ ਪਾਣੀ ਵੀ। ਮਾੜਾ ਜਿਹਾ ਸਾਫ਼ ਕਰ ਲਈਏ ਜੀ। ਹੁਣ ਰੱਖ ਦੇ ਉਸਤਾਦ ਪਾਣੀ ਇਹਨਾਂ ਨੂੰ। ਠੀਕ ਆ ਚੋਬਰੋ ਜੀ, ਪਾਣੀ ਤਾਂ ਮੈਂ ਰੱਖਤਾ ਤੇ ਹੁਣ ਤੁਹਾਨੂੰ ਗੱਲ ਦੱਸਣੀ ਹੈ ਵੀ ਕੀ ਕਰਨਾ ਆਪਣਾ। ਉਹ ਕਬੂਤਰੀ ਇੱਧਰ ਪਾਣੀ ਪੀ ਜਾਂਦੀ ਐ, ਇਹਨੂੰ ਇੱਧਰ ਕਰੀਏ ਫਿਰ। ਪਾਣੀ ਰੱਖਣਾ ਭੁੱਲ ਜਾਂਦੇ ਖੁੱਡੇ 'ਚ। ਚੱਲ ਚੱਲ, ਬਾਕੀ ਕਬੂਤਰ ਆਏ ਨਹੀਂ ਆਪਣੇ ਬਾਹਰ, ਕੀ ਗੱਲ ਹੈ? ਇਹਨਾਂ ਨੂੰ ਵੀ ਕੱਢੀਏ ਚੋਬਰੋ। ਯਾਰ ਸੱਪ ਤੋਂ ਬੜਾ ਵੱਡਾ ਖਤਰਾ ਹੈ ਯਾਰ ਆਪਾਂ ਨੂੰ। ਬਾਹਰ ਖੁੱਡੇ ਆ ਆ ਆ, ਬਾਹਰ ਹੀ ਨਹੀਂ ਜਾਂਦੇ ਤਾਂ। ਚੱਲ ਬਾਹਰ, ਇਹਨੇ ਸਾਹਮਣੇ ਕਰ ਦਈਏ ਕਬੂਤਰਾਂ ਨੂੰ ਕੇਰਾਂ, ਫਿਰ ਵੇ ਕੇਰਾਂ ਸਾਹਮਣੇ ਕਰ ਦਈਏ। ਤੇ ਆਹ ਬੱਚਾ ਵੀ ਆਪਣਾ ਪੂਰਾ ਕਬੂਤਰ ਬਣ ਗਿਆ ਜੀ, ਉੜਕਦਾ ਪੂਰਾ ਘੈਂਟ ਜਮਾਂ ਇੱਕ ਨੰਬਰ ਬਣ ਗਿਆ। ਤੇ ਮੈਂ ਤੁਹਾਨੂੰ ਕੀ ਦੱਸਣਾ ਸੀ, ਪਹਿਲਾਂ ਕਬੂਤਰ ਬਾਹਰ ਕੱਢ ਦਈਏ, ਫਿਰ ਹੀ ਦੱਸਦੇ ਆ। ਚਲੋ ਬਾਹਰ ਉਧਰ ਨੂੰ ਚਲੋ, ਤੁਹਾਨੂੰ ਵੇਖ ਕੇ ਤੁਹਾਡੇ ਦੂਜੇ ਸਾਥੀ ਵੀ ਆਉਣਗੇ। ਇੱਥੇ ਦਾਣੇ ਪਾ ਦਿੰਨੇ ਆ, ਦਾਣਿਆਂ ਨੂੰ ਵੇਖ ਕੇ ਆਉਣਗੇ। ਯਾਰ ਇੰਟਰਸਟਿੰਗ ਜਿਹਾ ਵਲੌਗ ਬਣਦਾ ਨਹੀਂ, ਬਸ ਐਂ ਹੀ ਬਣਾਈ ਚੱਲਾਂਗੇ। ਹੁਣ ਠੀਕ ਹੋ ਗਈ ਤੇ ਹੁਣ ਵਲੌਗ ਪਾਇਆ ਕਰਾਂਗੇ ਡੇ ਬਾਈ ਡੇ। ਆਇਓ ਆਇਓ, ਭੱਜ ਕੇ ਗਏ ਉੱਥੇ ਤੇ ਵੇਖ ਕੇ ਦੂਜੇ ਵੀ ਸ਼ਾਇਦ ਤੱਕ ਬਾਹਰ ਆਉਣਗੇ। ਮੈਂ ਕਿਤੇ ਉੱਡ ਗਿਆ ਕਬੂਤਰ। ਲਓ ਜੀ, ਵੇਂਹਦੇ ਆ, ਆ ਗਿਆ ਇੱਕ ਤਾਂ। ਕਹਿੰਦੇ ਜੀ ਬਲੈਕ ਹੀ ਆ, ਵੇਖੀ ਜਾਂਦਾ ਕਬੂਤਰ। ਤੇ ਯਾਰ ਆਉਂਦੇ ਨਹੀਂ, ਚੱਕਰ ਕੀ ਆ, ਕਿਉਂ ਇਹ ਰੱਜੇ ਖੜੇ ਆ, ਕੀ ਕਹਿ ਸਕਦੇ ਆ ਬਾਕੀ।
ਗਈ ਕਬੂਤਰੀ ਤਾਂ ਗਈ ਗਈ, ਇੱਕ kabootar ਤਾਂ ਆ ਗਿਆ ਜੀ ਬਾਹਰ, ਉਹ ਆ ਗਿਆ ਜੀ। ਤੇ ਮੈਂ ਤੁਹਾਨੂੰ ਐਂ ਕਹਿਣਾ ਸੀ ਵੀ ਜਿਹੜੀ ਆਪਾਂ ਜੋੜੀਆਂ ਜਾੜੀਆਂ ਲਵਾਉਣੀਆਂ, ਉਹ ਲਵਾਈਏ ਪਿੰਜਰੇ 'ਚ, ਠੀਕ ਹੈ ਚੋਬਰੋ, ਕਿਉਂਕਿ ਖੁੱਡੇ 'ਚ ਛੱਡਿਆਂ ਨੂੰ ਵਾਹਵਾ ਟਾਈਮ ਹੋ ਗਿਆ, ਉੱਥੇ ਜੋੜੀ ਜੂੜੀ ਨਹੀਂ ਪਾਉਂਦੇ kabootar. ਆ ਜਿਵੇਂ ਆਹ kabootar ਇਹ ਜੋੜੀ ਨਹੀਂ ਪਾਉਂਦਾ ਕਿਸੇ ਕਬੂਤਰੀ ਨਾਲ, ਤੇ ਵੀ ਇੱਥੇ ਕਬੂਤਰੀ ਜਿਹੜੀ ਮੇਨ ਜੋੜੀ ਆ ਉਹ ਇੱਥੇ ਛੱਡ ਦਿੰਦੇ ਆ। ਤੇ ਜਿਹੜੇ ਬਿਮਾਰ ਆ ਯਾਰ ਹੁਣ ਰਿਕਵਰ ਤਾਂ ਮਤਲਬ ਜਿਹੜੇ ਮੇਨ kabootar ਉਹ ਤਾਂ ਆਪਣੇ ਇੱਕ ਸਾਈਡ ਤੇ ਹੋਣਗੇ, ਜਿਹੜੇ ਠੀਕ ਠਾਕ ਆ ਉਹ ਇੱਧਰ ਹੋਣਗੇ, ਤੇ ਜਿਹੜੇ ਬਿਮਾਰ ਆ ਉਹ ਵੀ ਇੱਧਰ ਹੋਣਗੇ, ਠੀਕ ਹੈ ਚੋਬਰੋ। ਮੇਨ ਜੋੜੀਆਂ ਆਪਾਂ ਪਿੰਜਰੇ 'ਚ ਸ਼ਿਫਟ ਕਰ ਦਿੰਨੇ ਆ ਜੀ, ਉੱਥੇ ਆਂਡੇ ਨਹੀਂ ਲਾਉਂਦੀਆਂ ਇਹ, ਕਿੰਨਾ ਚਿਰ ਹੋ ਗਿਆ, ਠੀਕ ਹੈ ਚੋਬਰੋ, ਵੀ ਇੱਥੇ ਆਂਡੇ ਉਂਡੇ ਲਾ ਲੈਣਗੀਆਂ। ਇੱਕ ਤਾਂ ਆਹ ਕਰਨਾ ਜੀ kabootar ਆਪਣਾ, ਇਹਦੇ ਨਾਲ ਕਬੂਤਰੀ ਕਿਹੜੀ ਸੀ, ਸ਼ਾਹ ਕੀ ਕਬੂਤਰੀ ਲਾਵਾਂਗੇ ਜੀ, ਵੇਖਾਂਗੇ ਉਹ ਕਿਹੜੀ ਲਾਉਣੀ ਆ। ਕਿਤੇ kabootar ਕਬੂਤਰੀ ਇੱਧਰ ਛੱਡ ਦਾਂਗੇ ਵੀ ਆਪਣੇ ਆਪ ਜੋੜੀਆਂ ਲੱਗ ਜਾਣ। ਅੱਗੇ ਵੀ ਯਾਰ ਮੈਂ ਹੀ ਕੀਤਾ ਸੀਗਾ ਤੇ ਜੋੜੀਆਂ ਲੱਗ ਗਈਆਂ ਸੀ ਆਪਣੇ ਆਪ। ਤੇ ਜਿਹੜੇ ਬਿਮਾਰ kabootar ਉਹ ਵੀ ਰਿਕਵਰ ਹੋਈ ਜਾਂਦੇ ਆ ਹੁਣ ਹੌਲੀ ਹੌਲੀ। ਗੋਲੀ ਦੇਵਾਂਗੇ ਤੇ ਬਰੂਟਨ ਦੇਵਾਂਗੇ ਅੱਜ ਫੇਰ ਇਹਨਾਂ ਨੂੰ, ਠੀਕ ਹੈ ਚੋਬਰੋ। ਤੇ ਬਰੂਟਨ ਆਪਣੀ ਉੱਥੇ ਪਈ ਹੈ ਗੇਟ ਦੇ ਕੋਲੇ। ਯਾਰ kabootar ਤਾਂ ਅੱਜ ਕਿਵੇਂ ਆ ਖੁੱਡੇ 'ਚ ਯਾਰ, ਅੱਜ ਬਾਹਲੀ ਮਾੜੀ ਹਾਲਤ ਨਹੀਂ ਆ kabootar ਦੀ ਕਿ ਮੈਨੂੰ ਲੱਗਦੀ ਆ ਆ ਵੈਸ ਦੀ। ਕੋਈ ਨਾ, ਹੋ ਜੂਗਾ ਰਿਕਵਰ। ਦੂਜਾ ਵੀ ਆਉਂਦਾ ਕਿ ਨਹੀਂ ਆਉਂਦਾ, ਉਹ ਵੇਖੀ ਜਾਂਦਾ, ਉਹ ਵੀ ਆਉਂਦਾ, ਠੀਕ ਹੈ ਚੋਬਰੋ, ਉਹ ਜਿਹੜਾ ਉਹ ਖੜਾ ਉੱਥੇ। ਤੇ ਅੱਜ ਇਹਨੂੰ ਬਰੂਟਾਨ ਤੇ ਹੋਰ ਜਿਹੜੀ ਇੱਕ ਗੋਲੀ ਆ ਉਹ ਵੀ ਦਿੰਨੇ ਆ, ਠੀਕ ਹੈ ਚੋਬਰੋ, ਤੇ ਦੂਜੇ ਕਬੂਤਰਾਂ ਨੂੰ ਵੀ ਦਿੰਨੇ ਆ। ਚੱਲੇ ਸੀ ਪੱਠੇ ਵੱਢਣ ਜਵਾਰ ਤੇ ਸੱਪ ਤੋਂ ਲੱਗਦਾ ਡਰ, ਹੌਲੀ ਹੌਲੀ ਜਾਂਦੇ ਆ ਜੀ। ਜੀ ਬਾਈ, ਤੇ ਹੁਣ ਪੱਠੇ ਪੁੱਠੇ ਵੱਢ ਕੇ ਵਿਹਲੇ ਆ ਜੀ ਆਪਾਂ, ਤੇ ਹੁਣ ਜੋੜੀਆਂ ਤਾੜ ਦਈਏ ਅੰਦਰ ਕਿਹੜੀਆਂ ਕਿਹੜੀਆਂ ਲਾਉਣੀਆਂ। ਮੇਨ ਤਾਂ ਆਪਣਾ ਇਹ kabootar ਆ ਇੱਕ, ਤੇ ਇੱਕ ਕਿੱਧਰ ਗਿਆ, ਉਹ ਦੋਨੇ kabootar ਮੇਨ ਆਪਣੇ ਜੋੜੀਆਂ ਵਾਸਤੇ, ਠੀਕ ਹੈ ਚੋਬਰੋ। ਤੇ ਕਬੂਤਰੀਆਂ ਇੱਕ ਤਾਂ ਸ਼ਾਖੀ ਕਬੂਤਰੀ ਆ ਦੋ ਆਹ ਵਾਲੀ ਜਿਹਨੇ ਗੁਲਾਬੀ ਰੰਗ ਲੱਗਿਆ, ਇੱਕ ਉਹ ਸ਼ਾਖੀ ਕਬੂਤਰੀ ਤੇ ਇੱਕ ਉਹ ਕਬੂਤਰੀ ਉਹ ਆ। ਆਪਣੇ ਕੋਲ ਤਿੰਨ ਕਬੂਤਰੀਆਂ। ਤੇ ਯਾਰ ਇੱਕ ਕਬੂਤਰੀ ਤਾਂ ਆ ਵੀ ਆ, ਪਰ ਇਹ ਆਂਡੇ ਨਹੀਂ ਲਾਉਂਦੀ, ਤੇ ਇਹ ਵੀ ਚੱਲ ਵਿੱਚ ਛੱਡ ਦਿੰਨੇ ਆਪਾਂ, ਠੀਕ ਹੈ ਚੋਬਰੋ। ਇੰਨੇ ਕੁ kabootar ਆ ਯਾਰ ਆਪਣੇ ਕੋਲੇ ਹੁਣ ਤਾਂ, ਪਹਿਲਾਂ ਸੀਗੇ ਵਾਹਵਾ, ਇੱਕ ਹੀ ਮਤਲਬ 17 18 kabootar ਹੋ ਗਏ ਸੀ, ਫਿਰ ਘਟ ਗਏ। ਤੇ ਕੋਈ ਨਹੀਂ, ਬਸ ਹੁਣ ਪਿੰਜਰੇ 'ਚ ਜੋੜੀਆਂ ਲਵਾਉਣੇ ਆ ਤੇ ਫਿਰ ਬੱਚੇ ਬੁੱਚੇ ਕਢਾ ਕੇ ਕੀ ਪਤਾ ਵੱਧਦੇ ਆ ਜਾਂ ਨਾ ਵੱਧ ਜਾਣ, ਆਂਡੇ ਉਂਡੇ ਲਾ ਲੈਣ, ਚੰਗੀ ਗੱਲ ਆ ਬਈ, ਠੀਕ ਹੈ ਚੋਬਰੋ। ਤੇ ਹੁਣ ਤਾੜ ਦਈਏ ਜੋੜੀਆਂ ਪਹਿਲਾਂ। ਬਰੋ ਪਹਿਲੀ ਜੋੜੀ ਆਪਾਂ ਛੱਡਤੀ ਪਿੰਜਰੇ 'ਚ, ਠੀਕ ਹੈ ਚੋਬਰੋ। ਇਹ ਜੋੜੀ ਤਾਂ ਲੱਗੀ ਆ ਤੇ ਇਹਦੇ ਨਾਲ kabootar ਇੱਕ ਜੋੜੀ ਛੱਡਤੀ ਤੇ ਹੋਰ ਜੋੜੀਆਂ ਛੱਡਦੇ ਆਪਾਂ, ਠੀਕ ਹੈ ਚੋਬਰੋ, ਜਿਹੜੀਆਂ ਲਵਾਉਣੀਆਂ। ਲੱਗੀ ਜੋੜੀ ਛੱਡਤੀ, ਉਹ ਉਧਰ ਨਹੀਂ ਤਾੜਨੀ ਯਾਰ, ਉਧਰ ਆਂਡੇ ਨਹੀਂ ਲਾਉਂਦੀ। ਇੱਕ ਆਂਡੇ ਲਾਏ ਸੀ ਤੇ ਖਰਾਬ ਹੋ ਗਏ ਸੀ। ਨਾਲੇ ਇੱਥੇ ਮਾੜੇ ਮੋਟੇ ਜੇ ਬਿਮਾਰ ਹੋਣਗੇ ਤਾਂ ਸਹੀ ਹੋ ਜਾਣਗੇ ਹਵਾ ਹੁਵਾ ਲੱਗ ਕੇ, ਠੀਕ ਹੈ ਚੋਬਰੋ। ਤੇ ਬਾਕੀ ਆਪਾਂ ਸਵੇਰੇ ਖੁੱਡੇ ਦੀ ਸਫਾਈ ਸਫੂਈ ਕਰ ਦਾਂਗੇ ਇੱਕ ਰਾਂ। ਹੁਣ ਛੱਡਤੀ ਆਪਾਂ ਦੂਜੀ ਜੋੜੀ, ਠੀਕ ਹੈ ਚੋਬਰੋ, ਸ਼ਾਖੀ ਕਬੂਤਰੀ ਤੇ ਰੱਤਾ kabootar ਜਿਹਨੇ ਗੁਲਾਬੀ ਰੰਗ ਲੱਗਿਆ, ਠੀਕ ਹੈ ਚੋਬਰੋ। ਤੇ ਹੁਣ ਆਹ kabootar ਰਹਿ ਗਏ ਤੇ ਬਾਕੀ ਇੱਕ ਦੋ kabootar ਮੇਰੇ ਖਿਆਲ ਚ ਅੰਦਰ ਜਾ ਵੜੇ, ਜਿਨ੍ਹਾਂ ਵਾਸਤੇ ਕਬੂਤਰੀਆਂ ਲਿਆਉਣ ਵਾਲੀਆਂ। ਦੋ kabootar ਤਾਂ ਆਹ ਪੁਰਾਣੇ ਆਪਣੇ, ਤੇ ਬਾਕੀ ਆਹ kabootar ਆ ਸਾਰੇ। ਉਹ ਗੁਲਾਬੀ ਪੂਛ ਵਾਲੀ ਕਬੂਤਰੀ ਆ ਜਿਹੜੀ ਆਂਡੇ ਨਹੀਂ ਲਾਉਂਦੀ, ਤੇ ਉਹਨੂੰ ਆਪਾਂ ਨਹੀਂ ਤਾੜਿਆ ਇੱਧਰ ਜੋੜੀਆਂ ਵਾਲੇ ਖੁੱਡੇ 'ਚ, ਠੀਕ ਹੈ ਚੋਬਰੋ।
ਜੀ। ਛੱਡਤੀਆਂ ਜੋੜੀਆਂ, ਪਹਿਲੀ ਜੋੜੀ ਤਾਂ ਆ ਰਹੀ ਜੀ, ਖੱਟੀਆਂ ਦਾ ਚਿੱਟੀਆਂ ਦਾ kabootar ਤੇ ਉਹ ਕਬੂਤਰੀ ਜਿਹਦੇ ਟੀਰ ਪੈਂਦਾ ਦੋਨਾਂ ਅੱਖਾਂ 'ਚ। ਫਿਰ ਆ ਖੱਟੀਆਂ ਦਾ kabootar ਜੀ, ਇਹਦੇ ਨਾਲ ਸ਼ਾਹ ਅੱਖੀ, ਤੇ ਉਹ ਜਿਹੜਾ ਰੱਤਾ ਜੀ ਇਹਦੇ ਨਾਲ ਆਹ ਸ਼ਾਹ ਅੱਖੀ, ਠੀਕ ਆ ਚੋਬਰੋ। ਆ ਚਾਰ ਜੋੜੀਆਂ ਛੱਡੀਆਂ ਆਪਾਂ ਤੇ ਚਾਰ ਪਤਾ ਨਹੀਂ ਪੰਜ, ਤੇ ਬਸ ਇਹਨਾਂ ਦੇ ਬੱਚੇ ਕਢਾਉਣੇ ਆ ਹੁਣ, ਠੀਕ ਆ ਚੋਬਰੋ। ਤੇ ਮੁੜ ਕੇ ਅੱਗੇ ਵੇਖਾਂਗੇ ਕੀ ਕਰਦੇ ਆ। ਤੇ ਜਿਹੜੇ ਪਿੱਛੇ ਰਹਿ ਗਏ ਉਹ ਵੀ kabootar ਮਾੜੇ ਨਹੀਂ ਗੇ, ਉਹ ਵੀ kabootar ਫੁੱਲ ਚੰਗੇ ਆ, ਥੋੜ੍ਹੇ ਜਿਹੇ ਬਿਮਾਰ ਆ ਤੇ ਉਹਨਾਂ ਨੂੰ ਵੀ ਲੋਟ ਲੂਟ ਕਰ ਲਾਂਗੇ, ਠੀਕ ਆ ਚੋਬਰੋ। ਤੇ ਫਿਰ ਉਹਨਾਂ ਵਾਸਤੇ ਵੀ ਕਬੂਤਰੀਆਂ ਲਿਆਉਣੇ ਆ ਆਪਾਂ। ਤੇ।